ਤਿੰਨ ਕੁ ਕਲਿੱਪ ਬਣਾਉਣਾ ਨਾ ਸਾਰੀ ਵੀਡੀਓ ਦੇ, ਨਹੀਂ ਤਾਂ ਇੱਕ ਕਲਿੱਪ 'ਚ ਤਾਂ ਆਉਣੀ ਨਹੀਂ।
ਆਹੋ।
ਆਹ ਉਹੀ ਬਣਾ ਦੇ, ਕਲਿੱਪਾਂ 'ਚ ਬਣਾ ਦੇ। ਵੈਸੇ ਇਹ ਗਾਂ ਬੰਦੇ ਦੇ ਵਿਚਾਰੇ ਦੇ ਪਈਆਂ। ਇਹ ਪ੍ਰਾਪਰਟੀ ਪ੍ਰੋਪਰਟੀ ਦਾ ਕੰਮ ਕਰਦਾ। ਇਹ ਉਹ ਕੱਢੇ ਜੀ ਹੁਣ ਮੌਲਾ ਬਖਸ਼ ਜੀ। ਡੰਡਾ ਕਮਜ਼ੋਰ ਆ ਭਾਜੀ।
ਹੈ ਡੰਡਾ ਨਹੀਂ ਉਹਨੂੰ ਲੱਗਣ।
ਇਹ ਆ ਭਾਜੀ, ਹੱਥ ਤੇ ਲੱਗੀ ਬਹੁਤ ਜ਼ੋਰ ਨਾਲ ਉਹਦੇ।
ਹੱਥ ਉਹਦਾ ਫ੍ਰੈਕਚਰ ਹੋ ਗਿਆ।
ਹਾਂ, ਹੱਥ ਨੂੰ ਬੈਠੇ ਹੋਇਆ।
ਉਹ ਦੂਜਾ ਬਚਾਉਂਦਾ ਹੀ ਆ ਸਾਲਾ ਹਜੇ।
ਵਿੱਚੋਂ ਉਹ ਉਹਨੂੰ ਕਹਿੰਦਾ ਮਾਰ, ਉਦਾਂ ਹੀ ਉਹੀ ਮਾਰਦਾ ਜਿਹੜਾ ਮਾਰ।
ਉਹ ਜਿਹੜਾ ਸਾਥੀ ਸੀ ਉਹ ਆਇਆ ਹੀ ਨਹੀਂ ਹਲੇ।
ਉਹ ਨਹੀਂ ਆਣਾ ਪਿੱਛੇ ਦੇਖਿਓ।
ਆਉਣਾ ਹਜੇ, ਆਉਣਾ ਉਹਨੇ।
ਐਂਟਰੀ।
ਹਾਂ, ਉਹਨੂੰ ਕਹਿੰਦਾ ਰਹਿਣ ਦੇ, ਨਾ ਮਾਰੋ।
ਆ ਇੱਥੇ ਲੱਗ।
ਉਹ ਲੱਗੀ।
ਹੁਣ ਇਹਨੇ ਬਹਿਣਾ ਇੱਥੇ, ਆਹ ਬਹਿ ਗਏ ਇੱਥੇ।
ਹੁਣ ਹਾਂ, ਹੁਣ ਇਹਦੇ ਹੱਥ ਫ੍ਰੈਕਚਰ ਹੋ ਗਿਆ।
ਉਹਦਾ ਇਹ ਬੰਦਾ, ਇਹ ਤਾਂ ਸ਼ਰੀਫ ਆ ਭੈਣ, ਜਿਹਦੇ ਪਈਆਂ ਨਾ। ਬਾਕੀ ਕੀ ਪਤਾ ਅਗਲੇ ਕੀ ਬੁਣ ਜੰਗਲ ਦਿੱਤੀ ਇੱਕ ਦੂਜੇ ਦੇ।
ਉਹ ਆਇਆ ਬਚਾਅ ਅੰਦਰ।
ਕਿੱਥੇ ਆਇਆ ਹਲੇ?
ਨਹੀਂ ਨਹੀਂ, ਅਜੇ ਨਹੀਂ ਆਇਆ।
ਇਹ ਨਹੀਂ ਆਇਆ, ਇਹ ਹੋਰ ਆ। ਉਹ ਹਜੇ ਫੇਰ ਮਾਰਨੇ ਨੂੰ ਤੁਰ ਪਏ।
ਉਹਨੂੰ ਪਤਾ ਲੱਗ ਗਿਆ ਵੀ ਇਹਦੀ ਬਾਂਹ ਤੇ ਸੱਟ ਲੱਗ ਗਈ।
ਆ ਡੰਡਾ ਮਾਰ।
ਹੁਣ ਆਉਣਾ ਉਹਨੇ ਡੰਡਾ ਲੈ ਕੇ।
ਹੁਣ ਆਣਾ, ਉਹ ਆਇਆ ਇਹ।
ਹੁਣ ਉਹ ਆ ਗਿਆ, ਉਹ ਆ ਗਿਆ।
ਆਹ ਦੇ ਆ ਗਿਆ ਨੱਠਾ।
ਉਹਦੇ ਪਹਿਲਾਂ ਡਿੱਗ ਗਿਆ ਸਾ, ਉਹਨੂੰ ਖੁਰਕ
ਉਹ
ਉਹ ਆਪੇ ਡਿੱਗ ਪਿਆ ਉਹ।
ਲਿਆ।
ਆਪ
ਉਹ ਆਪ ਹੀ ਡਿੱਗ ਗਿਆ। ਪਹਿਲਾਂ ਇਹ ਡਿੱਗਣ ਲੱਗਿਆ, ਫਿਰ ਉਹ ਆਪ ਡਿੱਗ ਗਿਆ।
ਹੁਣ ਉਹ ਵੀ ਡਿੱਗ ਨਾਲ।
ਉਹ ਡੰਡਾ ਲੱਭਦਾ ਰਹਿ ਗਿਆ, ਡੰਡਾ ਪਤਾ ਨਹੀਂ ਕਿੱਥੇ ਰੱਖਿਆ।
ਉਹ ਵੀ ਡਿੱਗ ਪਿਆ। ਡੰਡਾ ਡਿੱਗੀ 'ਚ ਰੱਖਿਆ ਸੀ ਇਹਨੇ।
ਇਹ ਭੱਜ ਗਿਆ ਹੁਣ ਇਹ।
ਇਹ
ਫੇਰ ਭੱਜ ਜਾਣਾ ਉਹਨੇ।
ਉਹਨੇ ਭੱਜਣਾ ਹੁਣ, ਉਹ ਦੇਖੀ ਉਹਨੇ ਭੱਜਣਾ, ਉਹ ਨੱਠ ਗਿਆ।
ਲਾਠੀ ਚਾਰਜ ਕਰਨ ਵਾਲਾ ਬੰਦਾ ਇੱਕੋ ਹੀ ਸੀ ਭਾਜੀ।
ਆਹੋ, ਇੱਕੋ ਹੀ ਵਾਲਾ।
ਆਹ ਹਜੇ ਕਾਲਾ ਕੱਪੜੇ ਵਾਲਾ।
ਆ ਇਹ ਦੂਜਾ ਵੀ ਫੋਕਾ ਫੈਰ ਹੀ ਆ, ਉਹ ਵੀ ਸੰਨੀ ਵੀ।
ਹਾਂ,
ਉਹ ਤਾਂ ਉਹੀ ਡਰ ਗਿਆ, ਉਹ ਸੜਕ ਤੇ ਮਾਰ ਕੇ ਤੋੜ ਦਿੱਤਾ ਉਹ ਡੰਡਾ ਆਪਣਾ। ਪਹਿਲਾਂ ਹੀ ਮਾਰਦਾ ਬੰਦਾ ਤਾਂ ਲੱਗ ਹੀ ਗਿਆ ਨਹੀਂ।
ਉਹ
ਜਿਹੜਾ ਲੈ ਕੇ ਆਇਆ ਸੀ ਉਹ ਟੁੱਟਿਆ ਸੀਗਾ।
ਉਹ ਲੈ ਕੇ ਆਇਆ ਸੀ, ਉਹ ਟੁੱਟਿਆ, ਉਹ ਵੀ ਦਿਖਾਉਣੇ ਤੁਹਾਨੂੰ,
ਵਿਸ਼ਾਲ ਜਿਹੜਾ ਲੈ ਕੇ ਆਇਆ।
ਹੂੰ।
ਉਹ ਦਿਖਾਉਣੇ ਤੁਹਾਨੂੰ। ਉਹ ਦੇਖੇ, ਇਹਦਾ ਫੋਨ ਕੱਢ ਲਿਆ ਉਹਨੇ। ਇਹ ਪਹਿਲਾਂ ਤਲਾਸ਼ੀ ਲਈ ਉਹਨੇ, ਉਹਦੇ ਕੋਲ ਫੋਨ ਕੱਢ ਕੇ ਤੇ ਲੈ ਆਂਦਾ।
ਉਹ ਲੈ ਗਿਆ ਜਿੱਦੀ ਦਾ।
ਫੋਨ ਕੱਢ ਕੇ ਲਿਆਇਆ। ਹੁਣ ਇਹਨੇ ਗੱਡੀ ਬੈਕ ਕਰਨੀ, ਫੇਰ ਜਾ ਕੇ ਇਹਨੂੰ ਕੁੱਟਣਾ।
ਇਹਦਾ ਤੁਸੀਂ ਆਪਣੀ ਵੀਡੀਓ ਤਸੱਲੀ ਲਈ ਲੈ ਜਾਓ, ਉਦਾਂ ਤਾਂ ਉਹਨਾਂ ਨੂੰ ਪਤਾ ਹੀ ਹੈ ਕਿਹੜੇ ਬੰਦੇ ਆ, ਉਹ ਇੱਕੋ ਗਰੁੱਪ ਦੇ ਹੀ ਆ।
ਉਹ ਤੇ ਇਹ ਦੱਸਣਾ ਵੀ ਵਿਕਾਸ ਹਸਣੀ ਕਹਿੰਦੇ ਸਾਡੇ ਬੰਦਿਆਂ ਨੇ ਧੱਕਾ ਹੋਇਆ।
ਉਹਨੇ ਆਪੇ ਲਿਖਾ ਦੇਣਾ, ਇਹਨੂੰ ਪਤਾ ਨਹੀਂ।
ਉਹ ਦੱਸਾਂ ਤੇਰੇ ਬੰਦਿਆਂ ਨੇ ਧੱਕਾ ਕੀਤਾ ਸਾਲਿਆ।
ਇਹ
ਇਹ ਬਲੈਨੋ ਆ ਮਰੂਤੀ ਵਾਲਿਆਂ ਦਾ।
ਬਸ ਹੁਣ ਠੀਕ ਆ।
ਚਲੋ ਇੰਨੀ ਕੁ ਬਥੇਰੀ ਆ।
ਹਾਂ, ਇਹ ਹੈਗਾ 5:53 ਦੀ ਗੱਲ ਆ ਨਾ, 52 ਦੀ ਲਾ ਲਓ, 5:52 ਦੀ।
ਉਹ ਗੋਲੂ ਭੱਜ ਗਿਆ ਮੈਦਾਨ ਦਾ।
ਉਹ ਚਲੇ ਗਿਆ ਇਹਦੇ ਨਾਲ ਦਾ ਹੀ।
ਉਹ ਭਾਜੀ ਉਹ ਭੱਜਣ ਵਾਲਿਆਂ ਚੋਂ ਹੀ ਆ।
ਤੇ ਬਾਅਦ ਚ ਆਉਣਾ ਇਹਨੂੰ ਜਦੋਂ ਘੰਟਾ ਟਾਈਮ ਹੋਣਾ।
ਇਹਦੇ ਹੱਥ 'ਚ ਕੋਈ ਸਖਤ ਜਿਹਾ ਡੰਡਾ ਵਾ, ਚੀਜ਼ ਤਿੱਖੀ ਜਿਹੀ ਹੈ।
ਉਹ ਬਾਂਸ ਵਾਲਾ ਡੰਡਾ ਹੀ ਹੈ ਭਾਜੀ।
ਹੈ?
ਡੰਡਾ ਹੀ ਹੈ ਬਾਂਸ ਵਾਲਾ।
ਮੈਨੂੰ ਤਾਂ ਕਿਰਪਾਨ ਜੀ
ਨਹੀਂ ਨਹੀਂ ਨਹੀਂ, ਡੰਡਾ ਭਾਜੀ।
ਕਿਰਪਾਨ ਨਹੀਂ।
ਡੰਡਾ। ਕਿਰਪਾਨ ਜੇ ਹਿਸਾਬ ਨਾਲ ਮਾਰਦਾ ਤੇ ਭੈਣ ਬਾਂਹ ਹੱਥ ਪਾਲਣੀ ਲਾ ਕੇ ਉਹਨੇ, ਜੇ ਹਿਸਾਬ ਨਾਲ ਕਿਰਪਾਨ ਜਾਂਦੀ ਨੂੰ।
ਜਿਸ ਹਿਸਾਬ ਨਾਲ ਕਿਰਪਾਨ ਮਾਰਦੇ ਹੁੰਦਾ ਤਾਂ ਬਾਹਰ ਬਾਹਰ ਨਸੇ ਨਹੀਂ ਵੈਸੇ। ਇਹ ਉਹ ਡੰਡਾ ਜਿਹੜਾ ਭੱਜਿਆ ਸੀ।